ਅਸਲਾਮੇ ਕੋਈ ਹੈ ਉਹ ਕਿਉਂ ਜਾਸਾ ਤੇਰਾ ਉਹ ਤੇਰਾ ਗਿਆਨ ਤੇਰੀ ਸੋਚੀ ਹੈ ਤੂੰ ਕੀ ਹੈ ਇਹ ਸਵਾਲ ਦਾ ਜਵਾਬ ਹੈ ਉਹ ਨਾਮ ਤੂੰ ਕੀ ਹੈ ਇੱਕ ਕੀ ਹੈ ਇਹ ਸਵਾਲ ਦਾ ਜਿਹੜਾ ਜਵਾਬ ਹੈ ਨਾ ਉਹ ਨਾਮ ਬੁਰਾ ਇੱਕ ਦੇ ਬੁਝਾਈ ਬਿਨ ਭਗਤੀ ਸ਼ਕਤੀ ਨਹੀਂ ਪਰਤਪਾਣ ਪਰਤਪਾਣ ਪਰ ਤਪਨਾ ਉਹਦੇ ਚਲ ਨਹੀਂ ਆਉਂਦੇ ਪਹਿਲਾਂ ਚਲ ਨਹੀਂ ਪਉਂਦਾ ਆਪਣੀ ਭਗਤੀ ਦੀ ਸ਼ਕਤੀ ਬਿਨਾ ਕਰ ਉਹ ਨਹੀਂ ਪੈਰ ਤੱਡਾ ਕਿਸੇ ਦੇ ਆਖੇ ਘਰ ਚ ਜੇ ਭਗਤੀ ਦੀ ਸ਼ਕਤੀ ਨਹੀਂ ਹੈ ਫਿਰ ਨਹੀਂ ਪੈਰ ਤੱਡਾ ਆਖੇ ਉਹ ਕਿਸੇ ਦੀ ਸਮਝ ਨਹੀਂ ਆ ਰਹੀਆ ਮੇਰੇ ਕਰਾਇਆ ਹੈ ਰਾਜਾ ਰਾਮ ਤਾਰਾ ਤਾਊਗਾ ਜੇ ਭਗਤੀ ਹੈ ਜੇ ਹਿਰਦੇ ਸੱਚਾ ਸੁੱਚਾ ਹਿਰਦਾ ਹੈ ਜੇ ਹਿਰਦੇ ਚ ਕਪਟਾ ਕਿਵੇਂ ਆਜੂ ਕਪਟੀ ਦਾ ਗਾਰਡੀਆਂ ਦੋਦਾ ਬਹੁ ਕਰਤ ਹੋਮ ਅਰ ਜਗਦਾਨ ਤੇਰੇ ਹੋਮ ਜਗਦਾਨ ਕਰੀ ਜਾਂਦਾ ਦਿਖਾਵਾ ਵੀ ਤੇਰੇ ਨਾਮ ਤੇ ਅਸੀਂ ਹੋਮ ਜਗਦਾਨ ਕਰਦੇ ਕਪਟ ਰੱਖ ਕੇ ਕਰਦੇ ਨੇ ਸਭ ਕੁਝ ਅੰਦਰ ਕਪਟਾ ਸਾਰੀ ਭਗਤੀ ਦੇ ਜਿਹੜੀ ਭਗਤੀ ਦੇ ਅੰਦਰ ਕਪਟਾ ਉਹ ਕਾਮਯਾਬ ਨਹੀਂ ਉਹ ਤਾਂ ਘਟ ਘਟ ਕੇ ਅੰਦਰ ਕੀ ਜਾਣਤਾ ਹੈ ਨਾ ਜਿਹਨੇ ਸਭ ਕੁਝ ਲੁਟਾਤਾ ਤੇ ਮੇਰਾ ਮੁਝ ਵਿੱਚ ਕੁਝ ਨਹੀਂ ਜੋ ਕੋਈ ਸੱਚ ਹੈ ਵੈਸੇ ਲੁਟਾਇਆ ਵੀ ਕੁਝ ਨਹੀਂ ਕੀ ਲੁਟਾਇਆ ਸੱਚੇ ਬੋਲੇ ਹੋ ਲੁਟਾਇਆ ਕੁਝ ਨਹੀਂ ਹੈ ਥਾਈ ਨਹੀਂ ਸੀ ਕੁਝ ਆਪਣਾ ਐਵੇਂ ਬੰਦੇ ਹੋਇਆ ਸੀ ਮੇਰੇ ਇਹ ਸੀ ਅਮਾਨਤ ਵਿੱਚ ਖਿਆਨਤ ਅਮਾਨਤ ਵਿੱਚ ਜਿਹੜੀ ਖਿਆਨਤੀ ਉਹ ਛੱਡੀ ਹੋ ਹੈ ਉਹ ਦਿੱਤਾ ਕੁਝ ਨਹੀਂ ਹੈ ਮੈਂ ਆਪਣਾ ਮੰਨ ਲੈ ਕਹਿਤਾ ਸੀ ਮੇਰਾ ਮੇਰਾ ਹੈ ਨਹੀਂ ਸੀ ਮੈਂ ਬਾਤ ਵਿੱਚ ਖਿਆਨ ਤੇ ਸੀ ਨਾ ਛੱਡੀ ਹੋਈ ਆ ਨਾ ਉਹ ਤੇ ਤਦੋਂ ਤੱਕ ਸਾਨੂੰ ਕੁਝ ਨਹੀਂ ਕਿਸੇ ਨੂੰ ਲੈ ਕੇ ਕੀ ਆਇਆ ਸੀ ਕੀ ਲੈ ਕੇ ਆਇਆ ਸੀ ਕੀ ਲੈਣ ਆਇਆ ਸੀ ਉਹ ਜਿਹੜਾ ਲੈਣ ਆਇਆ ਸੀ ਉਹ ਭੁੱਲ ਗਏ ਹੋਰੇ ਕਸ ਨੂੰ ਜੱਫਾ ਪਾ ਲਿਆ ਨਾਗਾ ਦੀ ਪਟਿਆਰੀ ਚੱਕ ਲਈ ਸਿਰ ਤੇ ਉਹਨੂੰ ਜੱਫਾ ਪਾਉਂਦੇ ਨੇ ਇਹ ਬਾਇਆ ਤਾਂ ਨਾਗਾ ਦੀ ਪਟਿਆਰੀ ਆ ਸੋਪਾਲ ਦੀ ਏਡਾਂ ਬਮਾਰ ਦਿੰਦੀ ਐ ਨਾਉ ਛੜਦਾ ਨਾਗਾਂ ਦੀ ਬਿੜਾਰੀ ਇਕਲੀ ਜਗ੍ਹਾ ਜਗ੍ਹਾ ਨਾਗ ਹੋਣਾ ਨਾਲ ਦੇਵਤਿਆਂ ਦੇ ਨਾਕਾ ਦੇ ਹੁਣ ਵਿਰੋਧ ਹਤਰੇ ਹੋਣਾ ਨਾਲ ਸਪਨੀਆਂ ਨਾਲ ਦਾਰਸ ਨਾਲ ਦਾਰਸ ਸਪਨੀਆਂ ਇੱਕ ਪਾਸੇ ਦੇਵਤੇ ਆਊਗਾ ਦੇਵਤਿਆਂ ਦੇ ਅੰਦਰ ਬਾਣਗੇ ਗਣਗਾ ਨਾਲ 나ਗੋ ਸ਼ਿਵਜੀ ਨਾਲ ਫਿਰਦੇ ਸੱਪਾਂ ਲਈ ਸਿਰ ਤੇ ਓਹ ਡੱਲੀ ਨਾਲ ਗੋਦ ਲੈ ਸ਼ਿਵਜੀ ਦਾ ਓਹ 나ਗ ਨੇ ਸਾਰੀ ਉਹਨਾਂ ਨੂੰ ਕੀ ਹੋਇਆ ਅ ਸ਼ਿਵਜੀ ਦੇ ਭਗਤ ਰਹਿ ਓ ਜੰਗਮ ਜੰਗਮ ਜੋਗੀ ਜੰਗਮ ਧਿਆਨ ਤਰ ਹੈ ਓ ਜੰਗਮ ਨੇ ਜਿਹੜੇ ਸਾਰੇ 나ਗ ਉਹਨਾਂ ਨੂੰ ਕੀ ਹੋਇਆ ਸ਼ਿਵਜੀ ਦਾ ਗਣਗਾ ਉਹ ਕਰਦੇ ਨੇ ਵਿਸ਼ਨੂੰ ਦਾ ਗਣਗਾ ਉਹ ਦੂਏ ਕਰਦੇ ਨੇ ਜਿਹੜੇ ਤਾਂ ਦਰਬ ਨੇ ਕਿੰਦਰਕ ਦਰਬ ਉਹ ਤਾਂ ਵਿਸ਼ਨੂੰ ਦਾ ਗਣਗਾ ਕਰਦੇ ਨੇ ਉਹਨੇ नाग ਨੇ ਦੂਏ ਉਹਦੇ ਦਾ ਆਦਮੀ ਉਹ ਹੋ ਐ ਤੇ ਸੱਪ ਨਹੀਂ ਹੁੰਦਾ ਉਹਦਾ ਟੱਲੀ ਵਾਲਿਆ ਨੇ ਮੱਥੇ ਤੇ ਉਹਨਾਂ ਨੂੰ ਨਾ ਕਿਹਾ ਆ ਇਹ ਹੋਰੇ ਕੋ ਦੱਸੀ ਜਾਂਦਾ ਵੀ ਸਭ ਕੋਲ ਗਾਨ ਕਰੂਗਾ বিষ্ণੂ ਦੇ ਭਗਤ ਨੇ ਜਿਹੜੇ ਉਹਨਾਂ ਦਰਵ ਵਗੈਰਾ ਦੇ ਗੁਣਗਾਨ ਕਰਦੇ ਨੇ ਦੇਵਤਿਆਂ ਦਾ ਕਿੰਨੇ ਨੇ ਇੰਨਾ ਹੀ ਗੁਣਗਾਨ ਕਰਦੇ शिव या गुणगान ਕਰਨ ਵਾਲੇ शिव भक्त ਨੇ ਸਮਝ ਲਈ ਜੰਗਮ ਬਗੈਦੇ ਨੇ ਜੰਗਮ ਜੋਗੀ ਜਾਂ ਜੰਗੂ ਜੋਗੀ ਵੀ ਉਹਨਾਂ ਦਾ ਸ਼ਿਵ ਜੀ ਦਾ ਕਰਦੇ ਨੇ ਜੋਗੀ ਜੰਗਮ ਜੋਗੀ ਪਰ ਘਰ ਘਰ ਫਿਰਕੇ ਨਹੀਂ ਕਰਦੇ ਜੰਗਮ ਘਰ ਘਰ ਫਿਰਕੇ ਕਰਦੇ ਨੇ ਜੋਗੀ ਆਪਣੇ ਥੂੜੇਰੇ ਬੈਠ ਕੇ ਹੀ ਕਰਦੇ ਨੇ ਉਸ ਤੇ ਵੀ ਸ਼ਿਵ ਜੀ ਨਹੀਂ ਕਰਦੇ ਨੇ ਪਰ ਬੈਠ ਕੇ ਪ੍ਰਚਾਰ ਕਰਦੇ ਨੇ ਪਰ ਆਪਣੇ ਉੱਥੇ ਹੀ ਬੈਠ ਗਏ ਜਿਹੜਾ ਉਹਨੂੰ ਉਹ ਚਲਾ ਜਾਵੇ ਉਹ ਸਭ ਕੁ ਕਰਦੇ। ਸ਼ਿਵੀ ਨੂੰ ਵੱਡਾ ਕਹਿਣਾ ਹੀ ਉਹਨਾਂ ਨੇ। ਸਖ ਵੀ ਆਪਣੇ ਗੁਰੂਆਂ ਨੂੰ ਵੱਡਾ ਕਹਿੰਦਾ ਹੀ ਨੇ ਕਿ ਉਥੇ ਗਿਆਨ ਦਿੱਤਾ ਮੈਨੂੰ। ਭਗਤਾਂ ਨੂੰ ਵੱਡਾ ਅਸੀਂ ਕਹਿਣਾ ਹੀ ਆ ਕਿ ਉਥੋਂ ਕੋਈ ਮਿਲਿਆ ਸਾਨੂੰ। ਉਹ ਵੀ ਕਹਿੰਦੇ ਹੋਣਾ ਕਿ ਉਹਨੂੰ ਕੋਈ ਮਿਲਿਆ ਹੋਊ ਪਤਾ ਨਹੀਂ ਕੀ ਮਿਲਦਾ ਕੀ ਨਹੀਂ ਮਿਲਦਾ ਉਹ ਹੋ ਜਾਣ ਕੀ ਮਿਲਿਆ। ਉਹ ਕਿਉਂ ਕਹਿਣਾ ਹੈ? ਕਿਉਂ ਨਹੀਂ ਕਹਿੰਦੇ ਹੋ ਹੋਰ ਉਹ ਬਤਾਉ। ਸਾਨੂੰ ਜੋ ਮਿਲਿਆ ਸੀ ਤਾਂ ਉਸ ਕਰਕੇ ਤਾਂ ਬਿਨ ਏਕ ਨਾਮ ਇਕਜਤ ਲੀਨ ਬਿਨ ਏਕ ਨਾਮ ਦੇਖੋ ਏਕ ਨਾਮ ਫੇਰ ਆ ਗਿਆ ਏਕ ਨਾਮ ਉਧਰ ਆਇਆ ਹੈ ਤੇਰਾ ਏਕ ਨਾਮ ਦਾਰੇ ਸੰਸਾਰ ਕਿ ਕੋਈ ਨਾਮ ਹੈ ਤੇਰਾ ਤਾਂ ਤੇ ਨਾਮ ਦਾ ਫੇਰ ਬਹੁਤ ਨੇ ਕਿਰਤਮ ਨਾਮ ਨੇ ਸਾਰੇ ਉਹ ਜਿਹੜੇ ਬਾਕੀ ਨਾਮ ਨੇ ਸਾਡੇ ਧਰੇ ਹੋਏ ਨੇ ਇਹ ਨਾ ਦੀ ਨੋਖ ਲੈ। ਅਸਲ ਆਵੇਂ ਕੋਈ ਹੈ ਉਹ ਕੀ ਉਹ ਜਾਸਾ ਤੇਰਾ। ਉਹ ਤੇਰਾ ਗਿਆਨ ਹੈ। ਤੇਰੀ ਸੋਚੀ ਹੈ। ਤੂੰ ਕੀ ਹੈ ਇਹ ਸਵਾਲ ਦਾ ਜਵਾਬ ਹੈ ਉਹ ਨਾਮ। ਤੂੰ ਕੀ ਹੈ ਇੱਕ ਕੀ ਹੈ ਇਹ ਸਵਾਲ ਦਾ ਜਿਹੜਾ ਜਵਾਬ ਹੈ ਨਾ ਉਹ ਨਾਮ ਹੈ। ਗੁਰਾ ਇੱਕ ਦੇ 부ਝਾਈ। ਨਾਮ ਨਾਲ ਬੁਝਾਰ ਤੇ ਬੁਝਣੀ ਹੈ। ਨਾਵ ਉਹ ਜੀ ਜਿਹੜਾ ਬੁਝਾਰਤ ਸਮ ਚੌੜੀ ਸਾਰੀ ਕਾਹ ਬੁਝਾਰਤ ਬੁਝਾ ਡੋਰਾ ਉਹ ਡਰਾ ਦਾ ਪਸੂਆ ਉਹ ਜਿਹੜਾ ਗਿਆਨ ਹੈ ਨਾ ਆਤਮ ਗਿਆਨ ਉਹ ਨਾਮ ਹੈ ਉਹਦੇ ਬਿਨਾ ਕਿਸੇ ਦੀ ਭਗਤੀ ਕਬੂਲ ਨਹੀਂ ਹੈ ਕੋਈ ਭਗਤੀ ਕਬੂਲ ਨਹੀਂ ਹੈ ਬਿਨ ਇੱਕ ਨਾਮ ਬਿਨ ਇੱਕ ਨਾਮ ਇਕ ਚਿਤ ਲੀਨ ਇਕ ਚਿਤ ਲੀਨ ਕਿ ਕਿਤ ਚਤੇ ਕੋਜਵੇਂ ਮਨਪਉ ਦੇ ਵਿੱਚ ਮਨ ਚਿੱਤ ਵਿੱਚ ਸਮਾਜ ਵਿੱਚ ਚਤਰਾਉ ਵਿੱਚ ਸਮਾਜ ਵਿੱਚ ਜਿਨਾ ਜਰ ਹਕਮ ਨੇ ਵਿੱਚ ਚਿੱਤ ਨਹੀਂ ਸਮਾਉਂਦਾ ਇੱਕ ਹੋ ਕੇ ਬਿਨ ਏਕ ਨਾਮ ਇੱਕ ਚ ਤਲੀਨ ਫੋਕਟੋ ਸਰਵ ਧਰਮਾਂ ਵਿੱਚ ਕਿਉਂਕਿ ਏਕ ਨਾਮ ਹੁਕਮ ਹੈ ਹਮ ਕਹ ਤਾ ਏਕ ਨਾਮ ਕੀ ਹੁੰਦਾ ਇਹ ਕੋ ਨਾਮ ਹੁਕਮ ਹੈ ਗੁਰਸਤ ਗੁਰ ਦੀ ਆਪੁ ਜਾਈ ਜੀਓ ਕੋਮਨ ਦੇ ਵਿੱਚ ਲੀਨ ਹੋੜ ਸ਼ਬਦ ਦੇ ਵਿੱਚ ਲੀਨ ਹੋਣਾ ਜੋ ਬਿਨਾ ਕਰਨ ਨਾਲ ਤੇ ਸੁਣ ਵਾਲਾ ਉਹ ਕੋਈ ਕਿਤੇ ਤਲੇ ਹੋਏ ਤੇ ਕਿਤੇ ਤ ਹੋਏ ਤੇ ਬਿਨਾਂ ਸ਼ਬਦ ਦੇ ਵਿੱਚ ਲੀਨ ਹੋਇਆ ਨਹੀਂ ਜਾ ਸਕਦਾ ਸਭ ਫੋਕੜ ਧਰਮ ਨੇ ਬਾਕੀ ਫੋਕਟੋ ਸਰਵ ਧਰਮਾਂ ਬਹੀਨ ਬਾਕੀ ਸਾਰਾ ਕੋਈ ਫੋਕਟ ਹੈ ਧਰਮ ਬਹੀਰ ਧਰਮੇ ਨਹੀਂ ਹਣੋ ਉਹ ਧਰਮ ਮੰਨਨੇ ਲੋਕਾਂ ਨੇ ਧਰਮ ਬਹੀਰ ਲੇ ਹੋ ਧਰਮ ਕੀ ਹੈ ਧਰਮ ਹੈ ਸੱਚ ਸੱਚ ਧਰਮ ਹੈ ਜਿੱਤੇ ਸੱਚ ਹੈ ਨਹੀਂ ਉਹ ਧਰਮ ਹੈ ਹੀ ਨਹੀਂ ਸੱਚ ਬਹੀਰ ਸੱਚ ਬਹੀਰ ਧਰਮ ਧਰਮ ਨਹੀਂ ਹੁੰਦਾ ਜਿੱਤੋਂ ਸੱਚ ਦਾ ਗਿਆਨ ਨਹੀਂ ਉਹਨਾਂ ਧਰਮ ਨਹੀਂ ਹੁੰਦਾ ਧਰਮ ਲੋਕ ਮੰਨੀ ਜਾਂਦੇ ਨੇ ਇਸ ਕਰਕੇ ਧਰਮ ਹੀ ਇੱਕ ਹੋ ਗਿਆ ਉਹ ਸੱਚ ਸਤਿ ਦੀ ਜਾਣਕਾਰੀ ਦੇਣ ਵਾਲਾ ਧਰਮ ਧਰਮ ਬਾਕੀ ਮੱਤਾਂ ਦੇ ਬਾਕੀ ਮੱਤਾਂ ਦੇ ਉਹ ਲਿਖਿਆ ਵੀ ਸਰਬ ਧਰਮ ਵਿੱਚ ਸੇਸ਼ਟ ਧਰਮ ਉਹ ਮੱਤਾਂ ਦੇ ਧਰਮ ਨੇ ਤਾਂ ਸੇਸ਼ਟ ਕੀ ਹੈ ਸੇਸ਼ਟ ਕੋਈ ਹੈ ਸਰਬ ਧਰਮ ਵਿੱਚ ਸੇਸ਼ਟ ਧਰਮ ਹਰ ਕੋ ਨਾਮ ਜਪ ਨਿਰਮਲ ਕਰੂ ਹਰ ਕਾ ਨਾਮ ਕੀ ਹੈ ਇਹਨੂੰ ਜਾਣ ਫੇਰ ਸਮਝ ਹਰ ਕੋਣ ਆਵੇਂ ਜਾਣੇ ਦੋਵੇਂ ਜਾਣੇ ਆਰਾਮ ਕਾ ਪਿਆਰੇ ਬੂੜੇ ਫਿਰ ਪਾਚੇ ਪਸਤਾਨੇ ਨਾਮ ਜਾਣੇ ਤੋਂ ਬਣਾ ਜਬਣ ਲਾਗੇ ਕੁਝ ਜਾਣੇ ਤੋਂ ਬਣਾ ਜਿਹੜਾ ਕਰਨ ਲਾਗੇ ਉਹ ਫੋਕੜ ਕਰਨ ਦੇ ਜਾਣਿਆ ਕੁਝ ਨਹੀਂ ਕਰਨ ਬਹਿਣੇ ਲਾਗੇ ਸੁਣੀ ਸੁਣਾਈ ਗੱਲ ਹੈ ਬਗਰ ਬਚਲੇ ਹਾਂਜੀ ਸੋ ਪ੍ਰਸਾਦ ਟੋਟਕ ਛੰਦ ਜੈ ਜੰਪਤ ਜੁਗਗਣ ਜੁਹ ਜੂੰਗ ਪਿਛਲੇ ਸਾਲ ਦੇ ਵਿੱਚ ਸਾਰੇ ਧਰਬ ਤਕਰੀਬਨ ਗਿਣ ਦਿੱਤੇ ਸਾਰੀਆਂ ਬੱਤਾਂ ਗਣ ਦਿੱਤੀਆਂ ਰਿਜ਼ਲਟ ਕੀ ਕੱਢਿਆ ਰਿਜ਼ਲਟ ਕੱਢ ਕੇ ਪਿਛਲੀ ਪੰਕਤੀ ਵਿੱਚ ਦੱਸ ਤੋ ਫੋਕਟੋ ਸਰਵ ਧਰਮਾਂ ਮਹੀਨ ਬਾਅਦ ਫੋਕਟੋ ਸਭ ਧਰਮਾਂ ਮਹੀਨ ਅਗਲੇ ਸੈਲਵ ਸ਼ੁਰੂ ਹੋ ਗਿਆ ਕਹਿੰਦੇ ਕਰਨਾ ਕੀ ਹੈ ਜੈ ਜੰਪਤ ਜੋ ਕੱਢ ਕੇ ਤੁਸੀਂ ਕੀ ਕਰਿਓ ਪਿਛਲੇ ਤੜਪ ਤਾਂ ਸਾਰੇ ਫੋਕਟ ਨੇ ਹੁਣ ਤੁਸੀਂ ਕੀ ਕਰਨਾ ਸਵਾਲ ਹੈ ਐਨੀ ਵਈ ਅਗਲਾ ਛੰਦ ਪਿਛਲੇ ਨਾਲ ਅਲੱਗ ਆਇ ਕਥਾ ਇਹ ਜਿਹੜੀ ਕਥਾ ਹੁੰਦੀ ਹੈ ਪਿਛਲੇ ਦੇ ਨਾਲ ਅਗਲੀ ਗੱਲ ਰਿਲੇਟਡ ਹੁੰਦੀ ਹੈ ਤੇ ਕਥਾ ਕਿਵੇਂ ਬਣਾਉਂ ਸਾਰੇ ਜ਼ਰਬ ਭੋਗੜ ਕਹਿ ਕੇ ਕਹਿੰਦੇ ਕਰਨਾ ਕੀ ਹੈ ਤੁਸੀਂ ਇਸ ਸਮੇਂ ਵਿੱਚ ਹੁਣ ਜਿਹੜਾ ਜੋਗਾ ਹੈ ਜੇ ਹੁਣ ਤੁਸੀਂ ਕੀ ਕਰਦੇ ਸਵਾਲ ਇਹ ਜੈ ਜੰਪਤ ਜੁਗਣ ਜੂ ਜੂੰ ਜੰਪਤ ਨਹੀਂ ਜੰਪੋ ਨਹੀਂ ਹੈ ਜੇ ਟਿੱਪੀ ਹੈ ਜੈ ਜੰਪਤ ਜੁਗਣ ਜੂ ਤਤਾ ਕਹਾ ਹੈ ਤਤਾ ਜੈ ਜੰਪਤ ਅੱਛਾ ਜੁਗਣ ਜੂਹ ਜੂੰ ਜੁਗ ਜੂ ਇਹ ਮੇਰੇ ਕੋ ਉਹ ਹੋ ਲਾਇਆ ਹੈ ਆ ਦਿੱਤਾ ਹੈ ਜੈ ਜੰਪਤ ਜੁਗਣ ਜੂ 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 ਹੁੰਦੀ ਹੈ ਕਿਸੇ ਪਿੰਡ ਦੀ ਜੂ ਹੁੰਦੀ ਹੈ ਏਰੀਆ ਜੂ ਦਾ ਮਤਲਬ ਹੁੰਦਾ ਏਰੀਆ ਜੋ ਜੋ ਆਪਣੀ ਝੂਠ ਰਹਿ ਕੇ ਡਰੇ ਡਰੇ ਸੱਚ ਦੇ ਧਾਰੇ ਚ ਰਹਿ ਕੇ ਸੱਚ ਦਾ ਧਾਰਾ ਕਿਉਂਦ ਸੁਤੋਖ ਦਾ ਧਾਰਾ ਸੱਚ ਦਾ ਧਾਰਾ ਹੈ ਜਿਹੜਾ ਸਤ ਸਤੋਖ ਦਾ ਧਾਰਾ ਨਾ ਉਹ ਸੱਚ ਦਾ ਧਾਰਾ ਬਾਆ ਦੀ ਕਿਸੇ ਵੀ ਇਛਾ ਦਾ ਤਿਆਗ ਕਰਕੇ ਫਿਰ ਜਪਿਆ ਜਾ ਸਕਦਾ ਉਹਦਾ ਪਹਿਲਾ ਜਿਹੜਾ ਜਪਣਾ ਉਹ ਸਿਧਾਂਤ ਹੈ ਜਪਿਆ ਹੀ ਜਪਿਆ ਹੀ ਜਾ ਸਕਦਾ ਜੇ ਕਿਸੇ ਵੀ ਕਿਸਮ ਦੀ ਜਰਾ ਮਾਸਾਵਾਦੀ ਬਾਸ਼ਨਾ ਜਿੱਨਾ ਚ ਰਿਹਦੇ ਚ ਹੈਗੀ ਹੈ ਉਹ ਨਾਮ ਜਪਿਆ ਹੀ ਨਹੀਂ ਹੋਇਆ ਜਪਿਆ ਜਪੇ ਨਹੀਂ ਰਿਹਾ ਕੋਝੋਰੇ ਕਰ ਰਹੇ ਜੇ ਜਪ ਰਿਆ ਤਾਂ ਫੜ ਲਈ ਤੋ ਕਤੇ ਅੰਤਵਲਾ ਉਹ ਕਾਹਦੀ ਨਾ ਜਪੜਦਾ ਇਹ ਸੇ ਕਰਕੇ ਪੜਦੇ ਨੂੰ ਧੋ ਕੇ ਤੂਫ ਦੇਣ ਦੀ ਗੱਲ ਕੀਤੀ ਹੋਈ ਹੈ ਪਹਿਲਾਂ ਤਦੂ ਦੇਖੋ ਜਾਓ ਜਪਣ ਫੇਰ ਲਗੋ ਜਪਣ ਬਾਅਦ ਚ ਅਗਲੇ ਵਾਲਾ ਪੜਨਾ ਸਾਫ ਕਰ ਲਓ ਉਹ ਨਾ ਪਹਿਲਾਂ ਹੀ ਦੇਣ ਲੱਗੇ ਪਹਿਲਾਂ ਜਪਣ ਲੱਗੇ ਪੜਨਾ ਸਾਫ ਕਰਦਾ ਬਣੀ ਉਹ ਪੜਨਾ ਜਿਹੜਾ ਦੱਸ ਰਿਹਾ ਉਹਦਾ ਵੀ ਸਾਫ ਨਹੀਂ ਸੰਤਾਂ ਨੇ ਆਪਣੇ ਪੜਦੇ ਸਾਫ ਨਹੀਂ ਦੂਏ ਦਾ ਕੀ ਕਰਨਾ ਉਹ ਕਹਿੰਦੇ ਨਹੀਂ ਪੜਨਾ ਸਾਫ ਕਰ ਲੂ ਉਹ ਕਿਹੜਾ ਰਾਮ ਜਪਾਉਂਦੇ ਨੇ ਇਹ ਕਰਦੇ ਨਹੀਂ ਕੁਝ ਉਹ ਤਾਂ ਗੁਰੂ ਤੇ ਲਾਲ ਚੀ ਦੋਨੋਂ ਖੇਲੇ ਦਾ ਵਾਲੀ ਗੱਲ ਆ ਬੰਦੇ ਆ ਜਣੀ ਗੱਲ ਦਸੀ ਹੋਈ ਹੈ ਇਹ ਉਹਨਾਂ ਦੀ ਦਸੀ ਹੈ ਜਿਨ੍ਹਾਂ ਨੇ ਕਾਮਯਾਬੀ ਹਾਸਲ ਕੀਤੀ ਹੈ ਕਾਮਯਾਬੀ ਦੀ ਚੀਜ਼ ਕੀ ਹੈ ਜੈ ਜੰਪੋ ਜਾਏਗੇ ਨਹੀਂ ਬਾਂਝੇ ਤਣ ਤੁਸੀਂ ਆਪਣਾ ਨਹੀਂ ਜੇ ਤੇ ਜਾਣਦੇ ਹੋਤੇ ਮਾਨੀ ਜੇ ਤੇ ਜਾਂਦਾ ਕਿ ਸਤੇ ਵੀ ਏ ਸਮਝ ਲੋ ਸਤ ਗੁਰ ਤੋਂ ਕੇ ਜਿੱਤਿਆ ਕਿਵੇਂ ਜਾਊਗਾ ਮਨ ਨਾ ਪੋਚਣਾ ਜਾਣਨਾ ਹੈ ਮਨ ਕੇ ਮੈਂ ਜਾ ਬਹੁ ਮਨ ਦੀਆਂ ਕਮਜ਼ੋਰੀਆਂ ਵੀ ਜਾਣਣੀਆਂ ਨੇ ਤੇ ਤਾਕਤਾਂ ਵੀ ਜਾਣਣੀਆਂ ਨੇ ਦੁਸ਼ਮਣ ਦੀ ਕਮਜ਼ੋਰੀ ਵੀ ਜਾਣਨੀ ਤੇ ਦੁਸ਼ਮਣ ਦੀ ਤਾਕਤ ਵੀ ਜਾਣਨੀ ਮਨ ਨੂੰ ਜਿੱਤਣ ਦੀ ਜਿਹੜੀ ਹੈ ਨਾ ਵਿਧੀ ਉਹ ਨੂੰ ਜਾਣ ਲੋ ਪਹਿਲਾਂ ਉਹ ਨੂੰ ਸਮਝੋ ਖਬੇ ਸਾਡਾ ਮਨ ਜਿੱਤਣਾ ਹੁਣ ਤਾਂ ਕੋਈ ਗੱਲ ਨਹੀਂ ਹੈ ਵੰਜ ਤੇ ਆ ਗਿਆ ਗੱਲ ਬਣ ਗਈ ਜੋਗੋ ਉਹਦੇ ਜੋਗੋ ਅਸਾਂ ਦੇ ਯੋਗ ਜਿਹੜਾ ਲਫ਼ਜ਼ ਹੈ ਇਹ ਕੋਤੇ ਯੋਗ ਬਣਿਆ ਹੋਇਆ ਲਫ਼ਜ਼ ਹੈ ਇਹ ਕੋਤੇ ਹੀ ਜੋੜ ਬਣਿਆ ਹੋਇਆ ਹੈ ਲਫ਼ਜ਼ ਜੋ ਜਿਹਨੂੰ ਕਹਿੰਦੇ ਦੋ ਚੀਜ਼ਾਂ ਦਾ ਜੋੜ ਨੂੰ ਯੋਗ ਕਹਿੰਦੇ ਯੋਗ ਯੋਗ ਦਾ ਦੋ ਚੀਜ਼ਾਂ ਦਾ ਜੋੜ ਜਿਵੇਂ ਅਬਗਣਾ ਦੋ ਵੇਲੇ ਮਿਲਦੇ ਨੇ ਦੋ ਜੀ ਦਨ ਮਰਾਬਦੋ ਨਯੁਗ ਹੈ ਯੋ ਕਾ ਜੈ ਸ਼ੁਰੂ ਹੁੰਦਾ ਹੈ ਜੇ ਆਤਮਾ ਹੋਰ ਮਾਇਆ ਦੋਹਾਂ ਦਾ ਬੇਲ ਹੁੰਦਾ ਫਿਰ ਯੁਗ ਸ਼ੁਰੂ ਹੁੰਦੇ ਜੁਗ ਕੇ ਨਹੀਂ ਹੁੰਦਾ ਜੇ ਸ਼ੁਰੂ ਹੁੰਦੇ ਜੇ ਨਾ ਆਤਮਾ ਸਰੀਰ ਤੇ ਨਹੀਂ ਪੈਂਦੀ ਯੁਗ ਜੈ ਸ਼ੁਰੂ ਹੁੰਦਾ ਜੇ ਆਤਮਾ ਸਰੀਰ ਤੇ ਪ੍ਰਵੇਸ਼ ਕਰੇ ਮਾਇਆ ਦੇ ਨਾਲ ਜੁੜ ਜਵੇ ਫਿਰ ਯੁਗ ਸ਼ੁਰੂ ਹੁੰਦੇ ਉਸ ਤੋਂ ਪਹਿਲਾਂ ਕੋਈ ਯੁਗ ਨਹੀਂ ਜਿਹੜਾ ਸਾਡਾ ਯੁਗ ਹੈ ਉਹ ਉਹਦਾ ਨਵਾਂ ਹੈ ਸਾਧਯੁਗ ਉਹ ਸੱਚ ਨਾਲ ਸੱਚੇ ਜੁੜਿਆ ਹੋਇਆ ਜੁੜੋ ਤਾਂ ਉਹਦਾ ਹੀ ਉਹਦਾ ਸੱਚੇ ਸੱਚੇ ਨਾਲ ਜੁੜਿਆ ਹੋਇਆ ਸਾਰੇ ਉਹ ਤੇ ਘਰ ਘਰ ਗੁਰਮੁਖ ਭਗਤੀ ਹੁੰਦੀ ਉਸ ਬਾਹਰ ਨਾਲ ਜੁੜਨ ਦੀ ਗੱਲ ਹੀ ਨਹੀਂ ਆਏ ਜਿਹੜੇ ਯੁਗ ਨੇ ਦੂਏ ਬਾਹਰ ਇਹ ਤੇ ਨਹੀਂ ਨਾ ਜੁਗ ਚਾਰ ਨਹੀਂ ਹੁੰਦੇ ਸਾਧਯੋਗ ਦਾ ਮਤਲਬ ਸੱਚ ਨਾਲ ਜੁੜਿਆ ਹੋਇਆ ਹੈ ਨਾ ਸਾਰੇ ਦੋ ਜੀ ਜਨ ਮੇਲ ਤੋਂ ਚੁੱਕ ਬੁਲਦੇ ਜਦੋਂ ਮਾਇਆ ਦੇ ਨਾਲ ਸਰੀਰ ਦਾ ਜੋੜ ਹੋ ਗਿਆ ਦੋਏ ਅੰਡ ਤੇ ਬ੍ਰਹਮੰਡ ਹੋ ਗਏ ਅੰਡ ਤੇ ਬ੍ਰਹਮੰਡ ਹੋਇਰਣ ਜਿਹੜਾ ਮਾਇਆ ਦਾ ਅੰਡ ਹੈ ਜਿਹੜੇ ਅੰਡਕੋਸ਼ ਹੈ ਉਹ ਕਾਦੇ ਨਾ ਜੁਹਦਾ ਉਹ ਚੇਤਨਾ ਕਰਕੇ ਜੁਹਦਾ ਬੀਜ ਤਾਂ ਜੰਬਦਾ ਜੇ ਬੀਜ ਵਿੱਚ ਆਤਮਾ ਹੈਗੀ ਹੈ ਜਿਹ ਵਿੱਚ ਵੀ ਜਹਾਜ ਜਮਦਾਈ ਨਹੀਂ ਵੀ ਜਿਹੜਾ ਸਾਡੇ ਕੋਲ ਜਣਸਾਂ ਨੇ ਸਾਡੇ ਕੋਲ ਜਰਾクセਕ ਲੱਗ ਜਾਵਾਲ ਦੋ ਜਾਂ ਗਰਭ ਕਰ ਦੋ ਜਮਦਾਈ ਨਹੀਂ ਜਦੋਂ ਜੇ ਵਿੱਚ ਆਤਮਾ ਰਹੇਗੀ ਜਬ ਇਹ ਉਹ ਨਹੀਂ ਜਮਦਾਈ ਤੇ ਬਾਕੀ ਦਾ ਚੀਜ਼ ਹੋਣੀ ਹੋਈ ਹੈ ਜਮ ਲਗਾਤੇ ਨਹੀਂ ਮੈਂ ਜਦਾ ਹੀ ਉਹਦੇ ਜਿਹੜੇ ਵਿੱਚ ਸੈੱਲ ਡੈੱਡ ਹੋ ਜਾਂਦੇ ਨੇ ਅੰਦਰ ਸਾਡੇ ਮਾਇਆ ਦੀ ਭੁਖ ਹੁੰਦੀ ਹੈ ਬੂਹੇ ਵਿੱਚ ਰਹਉਂਦੇ ਅੰਦਰ ਕੁਝ ਹੋ ਰਹਾ ਹੈ ਮੂੰਹ ਦੇ ਵਿੱਚ ਕੁਝ ਹੋ ਰਹਾ ਹੈ ਜਨਮਨ ਹੋਰ ਮੁਖ ਹੋਰ ਸੇ ਕਾੜੇ ਕਚਾ ਮੂੰਹ ਨਾਲ ਤਾਂ ਬਾਣੀ ਬੜਦੇ ਨੇ ਅੰਦਰ ਕੁਝ ਹੋਰ ਚੱਲਦੀ ਹੈ ਗੱਲ ਜਾਇ ਜੰਪਤ ਜੋਗਣ ਜੁਹ ਜੁਵੰ ਜਾਇ ਜਪੋ ਇਹ ਜਪੋ ਜਾਣੋ ਕਿ ਜਿਹੜੀ ਹੈ ਨਾ ਅੰਦਰ ਕਲਪਨਾ ਚੱਲਦੀ ਹੈ ਇਹ ਬੰਦ ਕਿਵੇਂ ਕਰਨੀ ਹੈ ਇਹ ਬੰਦ ਕਰਦੀ ਹੀ ਬੋਲਦਾ ਜਤਨਾ ਇਹਨੂੰ ਸਮਝ ਲਓ ਵੀ ਇਹ ਬੰਦ ਕਿਵੇਂ ਕਰਨੀ ਹੈ ਕਲਪਨਾ ਹੀ ਕਾਲ ਹੈ ਜੇ ਕਲਪਨਾ ਬੰਦ ਹੋ ਗਈ ਆਉਣਾ ਜਾਣਾ ਮੁੱਕ ਗਿਆ ਆਉਣਾ ਜਾਣਾ ਮੁੱਕ ਗਿਆ ਕਾਲ ਬੰਦ ਹੋ ਗਿਆ ਕਾਲੇ ਕਲਪਨਾ ਜਿੱਦਣ ਇਹ ਸਮਝ ਲਿਆ ਕਿ ਕਲਪਨਾ ਹੀ ਕਾਲ ਹੈ ਉਦੋਂ ਕਲਪਨਾ ਦੁਸ਼ਮਣ ਲੱਗੂਗੀ ਉਹਨਾਂ ਚ ਦੁਸ਼ਮਣ ਨਹੀਂ ਲੱਗਦੀ ਉਹ ਨਹੀਂ ਜਦ ਤਾ ਕਲਪਨਾ ਜੋ ਪਦਾਰਥੇ ਪਦਾਰਥ ਦੀਦੇ ਨੇ ਇਹਦਾ ਹੋਰ ਰੂਪ ਦੀਦਾ ਜਿੱਦਣ ਇਹ ਗੱਲ ਗੁਰਬਾਣੀ ਵਾਲੀ ਮੰਨ ਲਈ ਕਬੀਰ ਦੀ ਕਾਲ ਕਲਪਨਾ ਕਦੇ ਨਾ ਖਾਏ ਇਹ ਉਹ ਨਾਗਣੀ ਆ ਪੰਜ ਮੁਖ ਵਾਲੀ ਪੰਜ ਫੁਲੀ ਪੰਜ ਮੁਖ ਇਸ ਹੋਰ ਕਿਸੇ ਸੱਪ ਸੱਪਣ ਦੇ ਪੰਜ ਮੁਖ ਨਹੀਂ ਹੁੰਦੇ ਇਹ ਮਾਇਆ ਦੇ ਪੰਜ ਮੂਰ ਹੈ ਇਹ ਕਲਪਨਾ ਦੇ ਪੰਜ ਮੂਰ ਹੈ ਭੱਜੇ ਬਕਾਰਨਾ ਕੋਈ ਨਾ ਕੋਈ ਮਗਰ ਨਹੀਂ ਕੋਈ ਬੂਕਾ ਦੇ ਖੋਲਣ ਦੀ ਹੈ ਕੋਈ ਕਦੇ ਖੋਲਣ ਦੀ ਹੈ ਪਰ ਇਹਨਾਂ ਦੇ ਵਿੱਚ ਇਹ ਡਿਮਾਂਡ ਹੈ ਪੰਜਾਂ ਮੋਦੀ ਹੋਰ ਕੋਈ ਸਪੰਡੀ ਹੈਗੀ ਐਵੇਂ ਨਕਸ਼ੇ ਬਣਾਏ ਹੋਏ ਨੇ ਉਹ ਤਾਂ ਐਵੇਂ ਨਕਸ਼ੇ ਜਿਵੇਂ ਗਿਆਨ ਖੜਕ ਦੀ ਦੂਜੀ ਦਲਵਾਰ ਅਸੀਂ ਲੋਹੇ ਦੀ ਬਣਾ ਲਈ ਉਹਦਾ ਮੂਰਖਾ ਨੇ ਐ ਬਣਾ ਕੇ ਬੜਾ ਅਸੀਂ ਕੁਝ ਹੋਰ ਉਹ ਪੱਕਾ ਸਮਝ ਲਿਆ ਪੱਕਾ ਨਹੀਂ ਸੀਗਾ ਉਹ ਗੱਲਾਂ ਪੱਕੀਆਂ ਸਮਝ ਲੀਆਂ